ਆਪਾਂ ਆਹ ਗੱਲ ਕਰਦੇ ਆਂ ਐਗਰੀਜੋਨ ਦੇ ਸੁਪਰ ਸੀਡਰ ਦੀ। ਇੱਕ ਇਹਨਾਂ ਨੇ ਹੁਣ ਕੱਢਿਆ ਐਗਰੀਜੋਨ ਫਤਿਹ, ਉਹਦੀ ਵੀ ਮੈਂ ਗੱਲ ਕਰੂੰਗਾ ਵਿੱਚ, ਫਤਿਹ ਦੀ ਵੀ। ਇਹ ਸੁਪਰ ਸੀਡਰ ਆਪਣਾ 24 ਦਾ ਮਾਰਕਾ, ਆਪਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਖਰੀਦਿਆ ਸੀ, ਸਤਵਿੰਦਰ ਭੁੱਲਰ ਬਾਬਾ ਐਗਰੋ ਵਾਲਿਆਂ ਤੋਂ। ਇਹਦੇ ਵਿੱਚ ਇੰਨੀਆਂ ਕੁ ਕੰਪਲੇਂਟਾਂ ਆਪਾਂ ਦੱਸ ਹੀ ਨਹੀਂ ਸਕਦੇ ਯਾਰ। ਨੰਬਰ 1 ਤਾਂ ਰੰਗ ਦੀ ਆ, ਪਹਿਲਾ ਨੰਬਰ। ਇਹ ਮੇਰੇ ਨਹੀਂ, ਆਪਾਂ ਦੋ ਤਿੰਨ ਆਏ ਆ ਸਾਡੇ ਪਿੰਡ, ਦੋਵਾਂ ਦਿਨਾਂ 'ਚ ਹੀ ਇਹੀ ਚੀਜ਼ ਆ, ਆਹ ਰੰਗ ਦੀ। ਤੇ ਬਾਕੀ ਮੇਰੇ ਧਿਆਨ ਦੇ ਵਿੱਚ 15, 13, 14 ਬੰਦੇ ਆ ਗਏ ਆ ਜਿਨ੍ਹਾਂ ਦੇ ਇਹੀ ਕੰਪਲੇਂਟ ਆ, ਸੇਮ ਆ। ਮੈਂ ਤੁਹਾਨੂੰ ਉਹ ਵੀ ਵਿਖਾਊਂਗਾ ਹੌਲੀ ਹੌਲੀ। ਤੇ ਆਹ ਇਹਦੇ ਵੇਖੋ, ਆਹ ਪਾਈਪਾਂ ਰੰਗ ਆ ਕਿਹੜਾ, ਇਹਦਾ ਕਿਹੜਾ ਹੈ ਨਾ, ਠੀਕ ਹੈ। ਇੱਕ ਕੰਪਲੇਂਟ ਦੂਜੀ ਇਹਦੇ ਵਿੱਚ ਆ, ਇਹ ਬੀ ਨਹੀਂ ਸੈੱਟ ਪਾਉਂਦਾ ਜਮਾਂ ਹੀ। ਆਹ ਤੁਹਾਨੂੰ ਦਿਖਾਉਣਾ ਇਹ ਵੀ ਮੈਂ। ਆਹ ਇੱਥੋਂ ਆਹ ਰਾੜਾਂ ਦੇ ਉੱਤੇ ਲਾ ਲਿਆ ਨਾ ਆਪਾਂ ਇਹਨੂੰ, ਇਹਦੇ ਆਪਾਂ ਗੇੜੇ ਦੇ ਤੇ, ਆਹ ਰਾੜ ਨਹੀਂ ਨਾ ਹਿੱਲਿਆ, ਆਹ ਉੱਥੇ ਹੀ ਖੜ੍ਹੇ ਨਾ ਪੋਰ, ਇਹਨੂੰ ਗੇੜੇ ਆਈ ਜਾਂਦੇ ਆ। ਤੇ ਕਿਸਾਨ ਕੀ ਬੀ ਸੈੱਟ ਕਰੂਗਾ ਇਹਦਾ ਬਈ, ਜਿਹੜੀ ਰਾੜ ਹੀ ਨਹੀਂ ਵੱਧਦੀ ਘਟਦੀ। ਤੇ ਆਹੀ ਚੀਜ਼ ਆ ਇਹਦੇ ਬੀ ਵਾਲੀ। ਤੀਜੀ ਕੰਪਲੇਂਟ ਆ ਇਹਦੇ। ਚੌਥੀ ਕੰਪਲੇਂਟ ਇਹਨੂੰ ਸਭ ਤੋਂ ਗੰਦੀ ਆ, ਇਹ ਗੇਅਰ ਮਲ ਦਿੰਦਾ ਸਾਈਡ ਵਾਲਾ, ਜਿਹੜਾ ਆਹ ਗੇਅਰ ਆ ਨਾ, ਇਹਦੀਆਂ ਬਹੁਤ ਪਿੱਟ ਪਿੱਟ ਕੇ ਐਗਰੀਜੋਨ ਦੀਆਂ ਮਸ਼ਹੂਰੀਆਂ ਕੀਤੀਆਂ ਕਰਮਜੀਤ ਅਨਮੋਲ ਹਰਿਆਂ ਨੇ, ਤੇ ਹੋਰ ਵੀ ਇੱਕ ਭਰਾ ਕਰੀ ਜਾਂਦਾ, ਐਗਰੀਜੋਨ ਆਏ, ਐਗਰੀਜੋਨ ਸਿਰੇ ਦਾ ਨਿਕੰਮਾ ਸੁਪਰ ਸੀਡਰ ਆ ਭਰਾ। ਆਹ ਵੇਖ ਲਓ ਇੱਧਰ। ਤੇ ਸੀਲਾਂ ਇਹਦੀਆਂ ਦੋ ਤਿੰਨ ਵਾਰੀ ਕੰਪਨੀ ਨੇ ਪਾ ਦਿੱਤੀਆਂ, ਇਹ ਤੋਂ ਪਹਿਲਾਂ ਸੀਲ ਫੇਰ ਲੀਕ ਹੋਈ ਪਿਆ। ਤੇ ਚੱਲਿਆ ਇੰਨਾ ਕੁ ਆ। ਆਹ ਬਲੇਟਾਂ ਤੇ ਰੰਗ ਵੇਖ ਸਕਦੇ ਹੋ ਤੁਸੀਂ, ਹਜੇ ਰੰਗ ਨਹੀਂ ਲਿਆ ਇਹਦਾ। ਤੇ ਕੁਆਲਿਟੀ ਤੁਸੀਂ ਚੈੱਕ ਕਰ ਲਓ ਬਈ ਰੰਗ ਵਾਲੀ ਵੀ।
ਪਹਿਲਾਂ ਹੁਣ ਉਧਰ ਪਾ ਲਈਏ ਨਾ।
ਲਓ ਜੀ ਬਾਈ, ਆਹ ਆਪਣਾ ਸੁਪਰ ਸੀਡਰ ਆ। ਇਹ ਪਿਛਲੇ ਸਾਲ ਲਿਆ ਸੀ। ਪਿਛਲੇ ਸਾਲ ਵੀ ਇਹਨੇ ਸਾਡੇ ਹੱਥ ਖੜ੍ਹੇ ਕਰਾਏ ਆ ਤੇ ਐਤਕੀਂ ਬਈ ਪਟਿਆਲੇ ਤੋਂ ਆਏ ਆ ਬਾਈ ਲੋਟ ਕਰਨ। ਇੱਕ ਗੱਡੀ ਆ ਖੜ੍ਹੀ ਆ ਖੇਤ ਤੇ ਇੱਕ ਹੋ ਖੜ੍ਹੀ। ਉਹ ਮੇਰੇ ਫਾਦਰ ਸਾਹਿਬ ਜਾ ਰਹੇ ਆ ਮੱਥਾ ਟੇਕ ਕੇ ਇਹਨੂੰ। ਤੇ ਆਹ ਬਾਈ ਪਟਿਆਲੇ ਤੋਂ ਆਇਆ ਤੇ ਹੁਣ ਲੱਗ ਜੂ ਪਤਾ ਵੀ ਠੀਕ ਹੁੰਦਾ ਕਿ ਨਹੀਂ ਹੁੰਦਾ। ਤੇ ਜੇ ਇਹ ਠੀਕ ਨਹੀਂ ਹੁੰਦਾ ਤੇ ਇਹਦੇ ਵਿਰੁੱਧ ਅਸੀਂ ਡਟ ਕੇ ਮੋਰਚਾ ਲਾਵਾਂਗੇ ਤੇ।